ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਨਿਊ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਜਣ ਠੀਕ ਹੋਵੋਗੇ। ਤੇ ਆਪਾਂ ਬਣਾਉਣ ਲੱਗੇ ਸੀਗੇ ਮੈਗੀ। ਮੈਗੀ ਬਣਾਉਣ ਨੂੰ ਪਾਣੀ ਆਪਾਂ ਰੱਖਤਾ ਗਰਮ। ਮੈਗੀ ਆਪਾਂ ਪਹਿਲਾਂ ਉਬਾਲ ਕੇ ਫੇਰ ਤੜਕਾ ਲਾਵਾਂਗੇ, ਬਣਾਵਾਂਗੇ। ਤੇ ਪਾਣੀ ਆਪਾਂ ਨੇ ਰੱਖਤਾ, ਪਾਣੀ ਆਪਣਾ ਹੋ ਗਿਆ ਗਰਮ। ਆਪਾਂ ਬਣਾਵਾਂਗੇ ਮੈਗੀ। ਤੇ ਪਹਿਲਾਂ ਉਬਾਲਾਂਗੇ ਤੇ ਉਸ ਤੋਂ ਬਾਅਦ ਆਪਾਂ ਤੜਕਾ ਲਗਾਵਾਂਗੇ, ਮੈਗੀ ਬਣਾਵਾਂਗੇ। ਮੈਗੀ ਦੇਖੋ ਆਪਾਂ ਨੇ ਪਾਣੀ ਦੇ ਗਰਮ ਵਿੱਚ, ਗਰਮ ਪਾਣੀ 'ਚ ਪਾਤੀ। ਮੈਗੀ ਆਪਣੀ ਉਬਲ ਜੂਗੀ ਤੇ ਪਹਿਲਾਂ ਉਬਾਲ ਕੇ ਫਿਰ ਤੜਕਾ ਲਗਾਵਾਂਗੇ। ਪਿਆਜ਼ ਤੇ ਲਸਣ ਆਪਾਂ ਨੇ ਕੱਟ ਲਿਆ, ਇੱਕ ਹਰੀ ਮਿਰਚ ਤੇ ਦੋ ਲਏ ਨੇ ਟਮਾਟਰ, ਮੈਗੀ ਮਸਾਲਾ। ਤੇ ਮੈਗੀ ਦੇਖੋ ਆਪਾਂ ਨੇ ਮੈਗੀ ਆਪਣੀ ਉਬਲ ਕੇ ਗਰਮ ਪਾਣੀ ਦੇ ਵਿੱਚ ਉਬਾਲ ਕੇ ਆਪਾਂ ਨੇ ਕੱਢ ਲਈ ਹੈ ਨਾ, ਕੱਲੀ ਕੱਲੀ ਮੈਗੀ ਬਣ ਗਈ ਹੈ ਨਾ। ਤੇ ਹੁਣ ਆਪਾਂ ਲਗਾਵਾਂਗੇ ਤੜਕਾ। ਕੜਾਹੀ ਆਪਾਂ ਰੱਖ ਲਈ ਤੇ ਲਸਣ ਤੇਲ ਪਾਤਾ ਸੀਗਾ ਆਪਾਂ ਨੇ। ਤੇ ਆਪਾਂ ਨੇ ਜੀਰਾ ਪਾਤਾ ਪਹਿਲਾਂ, ਜੀਰਾ ਪਾ ਕੇ ਲਸਣ ਪਿਆਜ਼ ਇਹ ਪਾ ਦਿੱਤਾ। ਹਰੀ ਮਿਰਚ ਤੇ ਟਮਾਟਰ ਲੈ ਲਏ, ਇਹ ਆਪਾਂ ਨੇ ਕੱਟ ਲਏ। ਪਿਆਜ਼ ਆਪਣਾ ਥੋੜਾ ਜਿਹਾ ਬਰਾਊਨ ਹੋ ਗਿਆ, ਹੁਣ ਹਰੀ ਮਿਰਚ ਤੇ ਟਮਾਟਰ ਪਾ ਦਾਂਗੇ। ਦੇਖੋ ਥੋੜਾ ਜਿਹਾ ਆਪਾਂ ਨਮਕ ਪਾਤਾ ਤੇ ਥੋੜੀ ਜਿਹੀ ਪਾਤੀ ਹਲਦੀ। ਤੇ ਹੁਣ ਆਪਾਂ ਪਾ ਦਾਂਗੇ ਮੈਗੀ ਮਸਾਲਾ। ਤੇ ਮੈਗੀ ਮਸਾਲਾ ਆਪਾਂ ਨੇ ਵਿੱਚ ਪਾਤਾ। ਮੈਗੀ ਮਸਾਲਾ ਪਾ ਕੇ ਤੇ ਹੁਣ ਆਪਾਂ ਮੈਗੀ ਪਾ ਦਾਂਗੇ। ਮੈਗੀ ਬਣ ਜਾਣੀ ਆ ਤੇ ਬਣਾਵਾਂਗੇ ਬਿਨਾਂ ਪਾਣੀ ਤੋਂ ਮੈਗੀ, ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਹੁਣ ਦੇਖੋ ਆਪਣਾ ਮਸਾਲਾ ਮਸਾਲਾ ਦੇਖੋ ਆਪਣਾ ਬਣ ਗਿਆ। ਹੁਣ ਇਹਦੇ ਵਿੱਚ ਪਾ ਦਿੰਦੇ ਹਾਂ ਮੈਗੀ। ਐਨ ਕੱਲੀ ਕੱਲੀ ਮੈਗੀ ਬਣ ਜਾਂਦੀ ਆ।
ਮੈਗੀ ਦੇਖੋ ਆਪਣੀ ਬਣ ਕੇ ਤਿਆਰ ਆ। ਇੱਕ ਨੇ ਬਿਨਾਂ ਪਾਣੀ ਤੋਂ ਮੈਗੀ ਬਣਾਈ ਆ, ਉਬਾਲ ਪਹਿਲਾਂ ਉਬਾਲ ਲਈ ਸੀਗੀ, ਉਸ ਤੋਂ ਬਾਅਦ ਤੜਕਾ ਲਗਾਇਆ। ਐਨ ਦੇਖੋ, ਐਨ ਕੱਲੀ ਕੱਲੀ ਮੈਗੀ ਬਣੀ ਆ, ਬਹੁਤ ਵਧੀਆ ਮੈਗੀ। ਚਲੋ ਹੁਣ ਟੇਸਟ ਕਰਕੇ ਦੇਖ ਲੈਂਦੇ ਹਾਂ ਮੈਗੀ। ਬਹੁਤ ਹੀ ਜ਼ਿਆਦਾ ਟੇਸਟੀ ਬਣੀ ਆ ਬਹੁਤ। ਜੇਕਰ ਆਪਾਂ ਉਬਾਲ ਕੇ ਮੈਗੀ ਬਣਾਉਂਦੇ ਆ ਤੇ ਬਾਅਦ ਵਿੱਚ ਤੜਕਾ ਲਾਉਂਦੇ ਤਾਂ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਮੈਗੀ। ਗਰਮੀ ਬਹੁਤ ਜ਼ਿਆਦਾ ਹੋਈ ਪਈ ਆ ਤੇ ਮੈਗੀ ਆਪਣੀ ਬਣ ਗਈ। ਦੇਖੋ, ਕੱਲੀ ਕੱਲੀ ਮੈਗੀ ਬਣ ਗਈ ਐਨ।